उसको फोन कर दो भाई कि तू लेके आ जाओ।
ਠੀਕ ਹੈ।
आ जाओ, बाद में देखते हैं। इसको पट्टी आ रहा है, उसके लिए थोड़ा
ਹਾਂ ਹਾਂ, ਉਹਦੀ ਕਰੋ ਤਿਆਰੀ, ਇੰਨੇ ਭੰਨ ਭੰਨ ਤੋੜ ਕਰੋ।
डाले के पास से सिलेंडर लेके आना पड़ेगा। हाँ।
ਆ ਦੇਖੀ ਤਾਂ ਪਲੱਗ 'ਚ ਕੰਮ ਦਾ ਆਪਣੇ ਦੇਖੀ। ਹਾਂ, ਵੀਡੀਓ ਨੂੰ ਦੇਖ ਰਹੇ ਬਾਈ ਸਾਰੇ ਪਲੰਬਰ ਵੀਰਾਂ ਨੂੰ ਖਰੜ ਸ਼ਹਿਰ ਤੋਂ MANI PLUMBER ਦੀ ਅੱਜ ਦੀ ਸਵੇਰ ਦੀ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੱਲ੍ਹ ਦੀ ਵੀਡੀਓ ਵਿੱਚ ਬਾਈ ਆਪਾਂ ਨੇ ਤੁਹਾਨੂੰ ਦਿਖਾਇਆ ਤਾਂ ਹੌਦੀਆਂ ਦੀ ਚਣਾਈ ਤੇ ਪਲਾਸਟਰ ਕਰਿਆ ਤਾ ਆਪਾਂ ਨੇ। ਤਿੰਨ ਹੌਦੀਆਂ ਬਣਾਈਆਂ ਦੀਆਂ ਕੱਲ੍ਹ ਦੀ ਦਿਹਾੜੀ ਵਿੱਚ, ਇੱਕ ਲੇਬਰ ਵਾਲਾ ਬੰਦਾ ਤੇ ਇੱਕ ਹੈਲਪ ਮਿਸਤਰੀ ਮਿਸਤਰੀ ਦੇ ਚੁਣਾਈ ਕਰਾਈ ਤੀ ਇਹਦੀ ਆਪਾਂ ਹੌਦੀਆਂ ਦੀ। ਤੇ ਇੱਕ ਢੱਕਣ ਆਪਣੇ ਕੋਲ ਪਿਆ ਤਾਂ ਬਾਈ ਉੱਧਰ ਪੁਰਾਣਾ, ਤੇ ਉਹ ਆਪਾਂ ਨੇ ਫਿੱਟ ਕਰ ਤਿਆ ਤੇ ਇੱਧਰ। ਤੇ ਜਿਹੜਾ ਤੁਸੀਂ ਸਕਰੀਨ 'ਤੇ ਦੇਖੀ ਜਾਂਦੇ ਆ, ਆਹ ਢੱਕਣ ਬਾਈ ਆਪਾਂ ਫਿੱਟ ਕਰ ਗਏ ਤੇ ਕੱਲ੍ਹ, ਤੇ ਹੌਦੀ ਪਲਾਸਟਰ ਕਰਕੇ ਆਹ ਜੇ ਫਰੇਮ ਜਾਮ ਕਰਤੀ ਤੀ ਤੇ ਨਾਲ ਢੱਕਣ ਰੱਖ ਗਏ ਤੇ ਆਪਾਂ ਨੂੰ ਸ਼ਾਮ ਨੂੰ ਕੱਲ੍ਹ ਜਾ ਕੇ। ਤੇ ਬਾਈ ਕੱਲ੍ਹ ਸ਼ਾਮੀ ਆਪਾਂ ਢੱਕਣ ਲੈਣ ਗਏ ਤੇ ਹੋਰ ਇਹ ਢੱਕਣ ਆਪਾਂ ਇੱਕ ਫੈਕਟਰੀ ਆਪਣਾ ਦਾਊਂ ਦੇ ਲਾਗੇ, ਉੱਥੇ ਢੱਕਣ ਲੈ ਕੇ ਆਏ ਤੇ ਬਾਈ ਜਾ ਕੇ। ਤੇ ਬਾਈ ਕਹਿੰਦੇ ਵੀ ਗੱਡੀ 'ਚ ਰੱਖ ਲਿਆਉਂਗੇ, ਗੱਡੀ 'ਚ ਢੱਕਣ ਭਾਰੀ ਹੁੰਦੇ ਤੁਹਾਨੂੰ ਪਤਾ ਹੀ ਹੈ, ਇੱਕ ਕੁਇੰਟਲ ਦਾ ਮੇਰੇ ਖਿਆਲ ਢੱਕਣ ਇੱਕ ਪੈ ਜਾਂਦਾ ਇਹ। ਤਾਂ ਕਰਕੇ ਬਾਈ ਉਹ ਟੈਂਪੂ 'ਤੇ ਆਊਗਾ ਅੱਜ ਢੱਕਣ, ਪੇਮੈਂਟ ਪੂਮੈਂਟ ਕਰਿਆ ਇਹ 'ਤੇ, ਤੇ ਢੱਕਣ ਗੱਡੀ 'ਚ ਆਊਂਗੇ ਜੇ ਰੱਖ ਕੇ। ਤਿੰਨ ਢੱਕਣ ਮੰਗਾਏ ਹੋਏ, ਇੱਕ ਉਹ ਅੱਗੇ ਵਾਲੀ ਹੌਦੀ ਦਾ ਹੋ ਗਿਆ ਤੇ ਇੱਕ ਆਹ ਹੌਦੀ ਦਾ ਢੱਕਣ ਹੋ ਗਿਆ। ਇਹ ਵੀ ਖੈਰ ਪਲਾਸਟਰ ਪਲਾਸਟਰ ਹੋਈ ਹੈ ਨਾ ਬਾਬੂ ਵੀ ਹੌਦੀ? ਠੀਕ ਹੈ। ਪਲਾਸਟਰ ਬਾਈ ਕਰਕੇ ਨਾਲ ਦੀ ਨਾਲ ਪਾਣੀ ਚਾਲੂ ਤਾਂ ਇਸ ਕਰਕੇ ਨਾਲ ਪਲਾਸਟਰ ਕਰਤੇ ਤਾਂ ਆਪਾਂ ਨੇ ਹੌਦੀ ਦਾ। ਤੇ ਖੈਰ ਬਾਈ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਨੂੰ ਦੁਬਾਰਾ ਤੋਂ ਇੱਕ ਵਾਰੀ ਫੇਰ ਸਤਿ ਸ੍ਰੀ ਅਕਾਲ ਹੈ ਜੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ, ਬਲੌਗ ਵਿੱਚ, ਤੇ ਬਣੇ ਰਹੋ ਬਾਈ ਵੀਡੀਓ ਨਾਲ। ਅੱਜ ਦਾ ਆਪਣਾ ਜਿਹੜਾ ਟਾਰਗੇਟ ਹੈ ਉਹ ਆਪਣਾ ਇੱਕ ਤਾਂ ਫਰੇਮ ਫਿੱਟ ਕਰਨੇ ਆ, ਦੋ ਦੋ ਤਿੰਨ ਹੌਦੀਆਂ ਰਹਿ ਗਈਆਂ, ਕਿਉਂਕਿ ਢੱਕਣ ਮੰਗਾਏ ਹੋਏ ਆਪਾਂ ਨੇ ਸਾਰੇ। ਉਹ ਉਹ ਦੇਖਦੇ ਆ ਦਸ ਕੁ ਵਜੇ ਤੱਕ ਕਹਿੰਦਾ ਬੰਦਾ ਆ ਜਾਊਗਾ ਤੇ ਇਹਨਾਂ ਦੇ ਢੱਕਣ ਫਿੱਟ ਕਰੂੰਗੇ। ਤੇ ਜਿਹੜਾ ਅੱਜ ਆਹ ਤੁਸੀਂ ਦੇਖੀ ਜਾਂਦੇ ਇੱਧਰ ਪੈਪ ਪੱਟੀ ਹੋਈ ਹੈ, ਪਟਾਈ ਕਰੀ ਹੋਈ ਹੈ, ਇੱਥੇ ਤੱਕ ਪੈਪ ਪਾ ਕੇ ਛੱਡੀ ਹੋਈ ਹੈ, ਇਹ ਜੋੜਨੀ ਅੰਦਰ ਉਹ ਹੌਦੀ ਤੱਕ। ਤੇ ਆਹ ਦੁਕਾਨ ਵਾਲਿਆਂ ਦਾ ਪੈਪ ਆ ਬਾਈ ਉਹ, ਇਹ ਵੀ ਕੋਈ ਚਿਕਨ ਨੋਨ ਵੈਜ ਵਾਲਿਆਂ ਦੀ ਦੁਕਾਨ ਹੈ, ਚਿਕਨ ਚੁਕਨ ਬਣਾਉਂਦੇ ਬੰਦੇ। ਤੇ ਇੱਧਰ ਉਹ ਢਾਬੇ ਵਾਲਿਆਂ ਦਾ ਰੱਖਣਾ ਇੱਕ ਢੱਕਣ, ਉਹ ਲਾਸਟ ਵਿੱਚ ਜਿਹੜੀ ਹੌਦੀ ਬਣਾਈ ਤੀ ਆਪਾਂ ਨੇ ਉੱਧਰ, ਜਿਹੜੀ ਹੁਣ ਤੁਹਾਨੂੰ ਦਿਖਾ ਕੇ ਲਿਆਏ ਆ, ਉਹ ਐਂਡ ਕੈਪ ਲਾਏ ਹੋਏ ਤੇ ਉੱਧਰ ਉਹ ਪਾਣੀ ਚੱਲੀ ਜਾਂਦਾ ਤਾਂ ਤਾਂ ਕਰਕੇ ਬਈ ਆਪਾਂ ਨੇ ਐਂਡ ਕੈਪ ਲਾ ਦੇ ਤੇ। ਆਜੋ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ।
ਆਹ ਆ ਗਈ ਹੋਦੀ ਬਾਈ ਉਹ। ਇਹਦੇ 'ਚ ਆਪਾਂ ਨੇ ਐਂਡ ਕੈਪ ਲਾ ਤੇ ਤੇ ਤਾਂ ਫਿਰ ਪਾਣੀ ਆਈ ਜਾਂਦਾ ਤਾਂ ਨਾਲ ਨਾਲ ਪਲਾਸਟਰ ਹੋ ਨਹੀਂ ਤਾਂ ਰਿਹਾ। ਪਾਣੀ ਨੂੰ ਬੰਦ ਕਰਕੇ ਫਿਰ ਆਪਾਂ ਨੇ ਬਾਈ ਪਲਾਸਟਰ ਕਰੀ ਤੀ ਹੋਦੀ, ਅਤੇ ਹੁਣ ਇਹਨੂੰ ਅੱਜ ਐਂਡ ਕੈਪ ਖੋਲ੍ਹ ਦੂੰਗੇ ਅਤੇ ਫਿਰ ਨਾਲ ਆਦੇ ਢੱਕਣ ਰੱਖ ਕੇ ਜਾਮ ਕਰ ਦੂੰਗੇ। ਇੰਨੀ ਕੁ ਗੱਲਬਾਤ ਅੱਜ ਦੀ ਬਾਈ। ਅਤੇ ਚਲੋ ਖੈਰ, ਅੱਜ ਆਪਣਾ ਟਾਰਗੇਟ ਹੋਊਗਾ ਵੀ ਅੱਜ ਆਪਣਾ ਬਾਈ ਨਿਬ ਨਿਬੇੜਨੇ ਦਾ ਕੰਮ। ਅੱਜ ਆਪਣਾ ਤੀਆ ਦਿਨ ਆ ਬਾਈ ਇੱਥੇ। ਪਹਿਲੇ ਦਿਨ ਆਪਾਂ ਲਾਈਨ ਪਾਈ ਤੀ ਪੱਟ ਕੇ, ਆਹ ਜੇ ਸੀ ਬੀ ਮੰਗਾ ਕੇ, ਪਹਿਲੀ ਵਾਰ ਤੁਹਾਨੂੰ ਦਿਖਾਇਆ ਤਾਂ, ਅਤੇ ਦੂਏ ਦਿਨ 'ਚ ਕੱਲ੍ਹ ਆਪਾਂ ਹੌਦੀਆਂ ਚਣਾਈ ਕਰੀ ਤੀ, ਅਤੇ ਅੱਜ ਬਾਈ ਫਰੇਮ ਫਿੱਟ ਕਰਨੇ ਪੈਣੇ ਇਹਦੇ। ਕੱਲ੍ਹ ਸਾਨੂੰ ਉਹ ਬੰਦਾ ਮਿਲਿਆ ਜਾਂਦਾ ਥੋੜ੍ਹਾ ਜਿਹਾ, ਉਹ ਕਹਿਣ ਦਾ ਮਤਲਬ ਉੱਧਰ ਉੱਧਰ ਚਲੇ ਗਿਆ, ਉਹਨੂੰ ਫੋਨ ਕਰਿਆ ਤਾਂ ਆਪਾਂ ਲੇਬਰ ਵਾਲੇ ਬੰਦੇ ਨੂੰ, ਅਤੇ ਅੱਜ ਆ ਗਿਆ। ਖੈਰ ਚਲੋ ਕੋਈ ਗੱਲ ਨਹੀਂ। ਅਤੇ ਬਾਈ ਇੱਕ ਅੱਜ ਆਹ ਕੱਲ੍ਹ ਪਾਣੀ ਵਾਲਾ ਕਨੈਕਸ਼ਨ ਰਹਿ ਗਿਆ ਤਾ ਜੋੜਨੇ ਦੇ। ਆ ਬਾਬੂ ਫਿਰ ਉਰੀ ਤੇ ਪਾ ਦਈਏ। ਠੀਕ ਹੈ, ਠੀਕ ਹੈ ਬਾਈ। ਆਹ ਬਾਈਆਂ ਦਾ ਹੌਦੀ ਬਣੀ ਹੋਈ ਆ ਦੁਕਾਨ ਵਾਲਿਆਂ ਦੀ, ਇੱਧਰ ਵਾਲਿਆਂ ਦੀ। ਫਿਰ ਇਹਨਾਂ ਦੀ ਉਹ ਪਾਈਪ ਜਾਂਦੀ ਤੀ ਸਿੱਧੀ ਆਹ ਉੱਧਰ, ਹੁਣ ਕੈਂਸਲ ਹੋ ਗਈ, ਆਹ ਜੇ ਸੀ ਬੀ ਨੇ ਤੋੜਤੀ, ਅਤੇ ਇੱਥੇ ਤੇ ਪਟਾਈ ਕਰਕੇ ਬਾਈ ਆ ਇਹਦੇ 'ਚ ਜੋੜੂਗੇ ਇਸੀ ਹੌਦੀ ਵਿੱਚ, ਅਤੇ ਉਹ ਪਾਣੀ ਵਾਲਾ ਕਨੈਕਸ਼ਨ ਰਿਪੇਅਰ ਕਰੂੰਗੇ। ਅੱਜ ਇਹਦੇ ਦੀ ਇੰਨੀ ਗੱਲਬਾਤ ਹੈ, ਫਿਰ ਨਾਲ ਦੀ ਨਾਲ ਚੱਲੂਗੀ ਵੀਡੀਓ। ਠੀਕ ਆ ਬਾਬੂ, ਨਾਲ ਦੀ ਨਾਲ ਸਾਰੀ ਤੁਹਾਡੇ ਨਾਲ ਗੱਲਬਾਤ ਆਪਾਂ ਸਾਂਝੀ ਕਰੀ ਜਾਊਂਗੇ।
फोन कर दी यार यार हौदी वाले कहे दी कि हौदी का ढक्कन भिजवा दो यार।
ਕਿਆ ਕਹਿ ਤਾਂ ਕਹਿ ਤਾਂ ਫੋਨ ਕਰਤੇ ਆ, ਦਸ ਵਜੇ ਕਿਹਾ ਤਾਂ ਉਹਨੇ, ਭੇਜੂਗਾ ਹੁਣ। ਇੱਥੇ ਤੇ ਵੱਢ ਕੇ ਬਾਬੂ ਚੂੜੀ ਪਾ ਦਿੰਦੇ ਇਹਨੂੰ ਹਨਾ, ਜਿਹੜਾ ਮੁੜਿਆ ਜਿਹਾ ਹੋਇਆ ਮੂਹਰੇ ਤੇ ਖਾਲੀ ਕਰਕੇ ਇੱਕ ਵਾਰੀ। ਤਿੰਨ ਢੱਕਣ ਫਿੱਟ ਕਰਨੇ ਉਸਤਾਦ, ਜਿਕਣਾ ਉਹ ਢੱਕਣ ਫਿੱਟ ਕਰਿਆ ਵਾ ਨਾ, ਉਵੇਂ ਢੱਕਣ ਫਿੱਟ ਕਰਨੇ ਆਪਾਂ ਨੇ ਤਿੰਨ। ਥੋੜ੍ਹੀ ਸੀ ਬਜਰੀ ਬਣੂਗੀ ਤੇ ਇੱਕੋ ਪੈਪ ਜੋੜਨਾ ਏ। ਜਾਈ ਪੈਪ ਨੂੰ ਬਾਈ ਚੂੜੀ ਬੜੀ ਔਖੀ ਨਿਕਲੀ ਐ। ਪੈਪ ਮੁੜਿਆ ਵਾ ਤਾਂ ਮੂਹਰੇ ਤੇ, ਪੌਣਾ ਇੰਚੀ ਪੈਪ ਹੈ, ਇਹ ਕੱਟ ਕੇ ਚੂੜੀ ਪਾਈ। ਤੇ ਸਰ੍ਹੋਂ ਦਾ ਤੇਲ ਵੀ ਹੈ ਨਹੀਂ ਤਾਂ ਅੱਜ ਆਪਣੇ ਕੋਲ ਤੇਲ, ਅੱਜ ਬਗਲੈਲ ਪਾਇਆ ਬਾਈਆਂ ਗੱਡੀਆਂ ਵਾਲਿਆਂ ਤੇ ਲੈ ਕੇ। ਬਸ ਬਸ ਬਾਬੂ, ਕਹੀਂ ਚੂੜੀ ਨਾ ਅੰਦਰ ਤੇ ਘੁੰਮ ਜਾਵੇ ਇਹਦੀ। ਤੇ ਬਾਈ ਜੋੜਦੇ ਆ ਹੁਣ ਇਹਨੂੰ ਕਨੈਕਸ਼ਨ ਨੂੰ, ਤੇ ਉਹ ਹੌਦੀ ਦਾ ਪੈਪ ਇਹਦੇ ਚ ਪਾਉਂਗੇ। ਜੁੜ ਗਿਆ,
आपको महाराज ये तो उठा लिया उस्ताद यार।
ਪੈਪ ਫਿਰ ਬਾਬੂ ਨੇ ਡਾਇਰੈਕਟ ਜੋੜਤੀ, ਹੌਦੀ ਕਰਤੀ ਖਤਮ, ਡਾਇਰੈਕਟ ਪੈਪ ਬੜੀ ਹੌਦੀ 'ਚ ਗੇਰਤੀ ਤੇ ਢੱਕਣ ਆ ਗਏ ਬਾਈ ਆਪਣੇ ਸੀਵਰੇਜ ਵਾਲੇ। ਲਿਆ ਬਾਈ ਮਸਾਲਾ ਭਰ ਦੇ ਪਹਿਲਾਂ, ਬਾਬੂ ਨੂੰ ਦੇ ਦੇ ਇੱਕ ਤਸਲਾ। ਹੈਂਡ ਕੈਪ ਤਾਂ ਖੋਲ ਲੈਂਦੇ ਪਹਿਲਾਂ, ਬਾਅਦ ਚ ਖੋਲੋ,
वो तो खुल जाएगा। चलो गिराओ गिराओ।
ਥੋੜਾ ਨੇੜੇ ਕਰ ਲੈਂਦੇ ਪਹਿਲਾਂ।
भाई महाराज उधर से थोड़ा ऊपर आ चला जाएगा, ऊपर ला ऊपर नहीं खींचने का यार मसाला मसाला।
ਛੋੜੋ ਛੋੜੋ। ਗੋਲ ਢੱਕਣ ਬਾਈ ਆਪਾਂ ਨੇ ਫਿੱਟ ਕਰਤੇ ਤੇ ਆਹ ਢੱਕਣ ਨੀਵਾਂ ਰਹਿ ਗਿਆ ਇਹਦਾ। ਜਿਹੜੇ ਅੱਜ ਨਵੇਂ ਢੱਕਣ ਲਿਆਂਦੇ ਆ ਬਾਈ, ਉਹਨਾਂ ਚੋਂ ਪੱਟ ਕੇ ਦੁਬਾਰੇ ਫਿੱਟ ਕਰਿਆ। ਇਹ ਛੋਟਾ ਆਪਾਂ ਪਰਲੇ ਪਾਸੇ ਫਿੱਟ ਕਰਿਆ ਤੇ ਇੱਕ ਢੱਕਣ ਅੱਗੇ ਫਿੱਟ ਕਰਤਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ। ਜਿਹੜਾ ਪੱਟਿਆ ਇੱਥੇ ਤੇ ਉੱਧਰ ਲਾਇਆ ਉਹ ਉਹ ਢੱਕਣ ਪੁਰਾਣਾ ਦਾ। ਆਹ ਢੱਕਣ ਵੀ ਬਾਈ ਨਵਾਂ ਲੱਗਿਆ ਜੀ ਅੱਜ। ਤੇ ਆਹ ਹੌਦੀ ਜਿਹੜੀ ਪੁਰਾਣੀ ਬਣੀ ਵੀ ਤੀ, ਇਹ ਢੱਕਣ ਪੁਰਾਣੇ ਵਾਲਾ ਜਿਹੜਾ ਉੱਧਰ ਤੇ ਲਿਆਏ ਪੱਟ ਕੇ ਉਰੇ ਫਿੱਟ ਕਰਿਆ ਦੁਬਾਰੇ। ਬਸ ਬਸ ਤਾਂ ਜ਼ਿਆਦਾ ਨਾ ਦੇਣਾ ਪੱਟੀ, ਫਰੇਮ ਰੱਖ ਲਈ ਇੱਕ ਵਾਰੀ ਹੈ ਨਾ। ਹਾਂ ਇਸਕੋ ਬਰਾਬਰ ਕਰਕੇ ਰੱਖ ਦੋ ਬਸ। ਪੁਰਾਣਾ ਢੱਕਣ ਬਾਈ ਇੱਥੇ ਫਿੱਟ ਕਰੂੰਗੇ ਤੇ ਢੱਕਣ ਫਿੱਟ ਕਰਨ ਦੇ ਨਾਲੇ ਬਾਈ ਆਪਣਾ ਅੱਜ ਦਾ ਕਾਰਜਕ੍ਰਮ ਵੈਸੇ ਖਤਮ ਹੋ ਜਾਣਾ ਇੱਥੇ ਉਹ। ਤੇ ਇੱਕ ਉਹ ਬਾਈਆਂ ਦੀ ਪੈਪ ਜੋੜ ਕੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ ਆਪਾਂ ਕਿਹੜੀ ਪਾਈਪ ਜੋੜ ਰਹੇ ਆ। ਵੀਹ ਫੁੱਟ ਲੈਂਥ ਦੱਬ ਕੇ ਛੱਡਤੀ ਦੀ ਬਾਈ ਉਹ ਪਰਸੋਂ ਆਪਾਂ ਨੇ, ਤੇ ਅੱਜ ਆਪਣਾ ਤੀਆ ਦਿਨ ਹੈ ਤੇ ਉਹਨੂੰ ਆਪਾਂ ਨੇ ਅੱਗੇ ਜੋੜ ਕੇ ਬਾਈਆਂ ਦੀ ਹੌਦੀ ਤੱਕ ਪਹੁੰਚਾਉਣਾ ਏ। ਆਹ ਏ ਬਾਈ ਬਾਬੂ ਚਾਰ ਦੇ ਪਾਉਂਗਾ ਫਿਰ। ਆਹ ਪੈਪ ਬਾਈ ਇਹਦੇ ਨਾਲ ਆਪਾਂ ਸੱਤ ਕੁ ਫੁੱਟ ਦਾ ਟੋਟਾ ਪਿਆ ਤਾਂ ਅੱਗੇ, ਉਹ ਜੋੜ ਕੇ ਤੇ ਥੱਲੇ ਨੂੰ ਇਹ ਖੋਲ ਪਾ ਲਈ। ਬਾਈ ਕਹਿੰਦੇ ਸਾਡੀ ਟਾਇਰ ਨਾ ਤੋੜਿਓ, ਥੱਲੇ ਨੂੰ ਆਹ ਹੌਦੀ ਬਣੀ ਹੈ। ਚਾਰ ਦਾ ਪਾਉਂਗੇ ਬਾਈ ਪੈਪ। ਇੰਨਾ ਕੁ ਕੰਮ ਕਰਨਾ ਬਾਈ ਅੱਜ ਆਪਾਂ ਨੇ ਬਸ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰੂੰਗੇ, ਕਿਉਂਕਿ ਆਪਣਾ ਕੰਮ ਬਾਈ ਇੱਥੇ ਨਿਬੜ ਜਾਣਾ ਅੱਜ।
ਤੇ ਫਿਰ ਬਾਈ ਦਿਓ ਸਾਨੂੰ ਅੱਜ ਦੇ ਬਲੌਗ ਵਿੱਚ ਇਜਾਜ਼ਤ, ਤੇ ਕੱਲ੍ਹ ਨੂੰ ਦੇਖਦੇ ਹਾਂ ਫਿਰ ਕਿੱਧਰ ਟਾਰਗੇਟ ਆ, ਉਸ ਹਿਸਾਬ ਨਾਲ ਤੁਹਾਨੂੰ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰੂੰਗੇ ਬਾਈ। ਅੱਜ ਦੀ ਵੀਡੀਓ 'ਚ ਇੰਨਾ ਕੁ ਕੰਮ, ਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ। ਤੇ MANI PLUMBER DA SAFARNAMA ਆਪਣਾ ਚੈਨਲ ਦਾ ਅੱਜ, ਜਿਹੜੇ ਮੇਰੇ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ 'ਚ ਇੰਨਾ ਕਿਤੇ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਧੰਨਵਾਦ ਬਾਈ ਸਾਰਿਆਂ ਦਾ।